ਫੈਮਲੀਆਂ ਬੈਠੀਆਂ ਹੋਈਆਂ ਸਵਾਦ ਲੈ ਰਹੀਆਂ, ਆਪਣੀਆਂ ਆਪਣੀਆਂ ਚਾਦਰਾਂ ਵਿਛਾਈਆਂ ਨਾਲ, ਠੀਕ ਹੈ। ਇਹ ਫਰਕ ਆ ਮੇਰਾ ਭਰਾ, ਜੇ ਅਸੀਂ ਆਪਣੇ ਮੁਲਕ ਨਾਲ ਕੰਪੇਅਰ ਕਰ ਲਈਏ ਨਾ ਮੇਰਾ ਬਾਈ, ਇਹ ਸਵਾਦ ਆ ਜ਼ਿੰਦਗੀ ਦਾ ਬਾਈ, ਸਹੀ ਆ। ਦੇਖੋ ਕਿੰਨਾ ਸੋਹਣਾ ਮੇਰਾ ਭਰਾ ਨਾ। ਹਾਂਜੀ ਵੀ ਕੀ ਹਾਲ ਚਾਲ ਆ ਮਿੱਤਰੋ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਮੇਰਾ ਬਾਈ ਆਪਾਂ ਜਾਵਾਂਗੇ ਕੈਨੇਡਾ ਦੇ ਬੀਚ, ਤੁਹਾਨੂੰ ਕੈਨੇਡਾ ਦੇ ਬੀਚ ਦਿਖਾਉਂਦੇ ਆ। ਯੂਰਪ ਦੇ ਬੀਚ ਤਾਂ ਤੁਸੀਂ ਦੇਖੇ ਹੋਊਗੇ, ਬੜਾ ਨਾਮ ਵੀ ਹੈ ਯੂਰਪ ਦਾ ਕਿ ਯੂਰਪ 'ਚ ਬੀਚਸ ਵਗੈਰਾ ਬੜੇ ਅੱਛੇ ਆ। ਤੇ ਅੱਜ ਤੁਹਾਨੂੰ ਅਸੀਂ ਕੈਨੇਡਾ ਦੇ ਬੀਚ ਦਿਖਾਵਾਂਗੇ ਕੀ ਹਿਸਾਬ ਕਿਤਾਬ ਆ।
ਤਾਂ it's a very famous beach here, ਤੇ ਤੁਸੀਂ ਜਾਓਗੇ ਤਾਂ ਤੁਹਾਨੂੰ ਬੜੀ ਰਿਲੈਕਸੇਸ਼ਨ ਫੀਲ ਹੁੰਦੀ ਆ।
ਫਾਈਨਲੀ ਆਪਾਂ ਚੱਲ ਗਏ ਆ। ਇਹ ਆਪਣਾ ਇੱਧਰ ਏਰੀਆ ਹੈਗਾ ਜਿੱਥੇ ਆਪਾਂ ਰਹਿੰਦੇ ਆ। ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਘਰ ਹੈਗੇ ਆ। ਤੇ ਇੱਥੋਂ ਮੇਰਾ ਬਾਈ ਆਪਾਂ ਬੱਸ ਲੈਂਦੇ ਆ ਤੇ ਇੱਥੋਂ ਹੈਗਾ ਨਾਲ ਹੀ ਆ ਬੱਸ। ਲਓ ਵੀ ਬੱਸ ਆ ਗਈ ਆ ਤੇ ਬੱਸ 'ਚ ਬਹਿੰਦੇ ਆ ਤੇ ਕਰਦੇ ਆ ਬਾਕੀ ਗੱਲਾਂ। ਉਹ ਵੀ ਮਿੱਤਰੋ ਅਸੀਂ ਪਹੁੰਚ ਗਏ ਆ ਤੇ ਸਾਨੂੰ ਬੱਸ ਨੇ ਦੇਖੋ ਪੂਰਾ ਬਿਲਕੁਲ ਲੋਕੇਸ਼ਨ ਤੇ ਉਤਾਰਿਆ। ਇਹੀ ਹੈਗਾ ਮੇਨ ਸਾਰਾ। ਤੇ ਚਲੋ ਆਪਾਂ ਅੰਦਰ ਜਾਂਦੇ ਆ, ਦੇਖਦੇ ਆ, ਤੁਹਾਨੂੰ ਵਿਊ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਹੈਗਾ, ਤੇ ਨਾਲ ਕਰਦੇ ਆ ਗੱਲਾਂ ਬਾਤਾਂ ਮੇਰਾ ਬਾਈ। ਬਾਈ ਜੀ ਫਾਈਨਲੀ ਆਪਾਂ ਬੱਸ 'ਚੋਂ ਉਤਰ ਗਏ ਸੀਗੇ ਤੇ ਆ ਆਪਣਾ ਬੀਚ ਹੈਗਾ ਆ, ਜਿਹੜਾ ਬੀਚ ਆਪਾਂ ਦੇਖਣਾ ਆ। ਤੁਸੀਂ ਦੇਖ ਸਕਦੇ ਹੋ ਮੇਰਾ ਭਰਾ, ਲੋਕੀ ਜਿੱਦਾਂ ਦੇਖੋ ਫੈਮਿਲੀ ਦੀਆਂ ਫੈਮਲੀਆਂ ਬੈਠੀਆਂ ਹੋਈਆਂ ਸਵਾਦ ਲੈ ਰਹੀਆਂ, ਆਪਣੀਆਂ ਆਪਣੀਆਂ ਚਾਦਰਾਂ ਵਿਛਾਈਆਂ ਨਾਲ, ਠੀਕ ਹੈ। ਇਹ ਫਰਕ ਆ ਮੇਰਾ ਭਰਾ, ਜੇ ਅਸੀਂ ਆਪਣੇ ਮੁਲਕ ਨਾਲ ਕੰਪੇਅਰ ਕਰ ਲਈਏ ਨਾ ਮੇਰਾ ਬਾਈ, ਇਹ ਸਵਾਦ ਆ ਜ਼ਿੰਦਗੀ ਦਾ ਬਾਈ, ਸਹੀ ਆ। ਦੇਖੋ ਕਿੰਨਾ ਸੋਹਣਾ ਮੇਰਾ ਭਰਾ ਨਾ, it's very beautiful bro. ਕੋਈ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਚਾਹੇ ਦੇਖੋ ਕਿੰਨੀ ਕਿੰਨੀ ਉਮਰਾਂ ਦੇ ਬੈਠੇ ਹੋ ਆ, ਠੀਕ ਹੈ। ਕਪਲ ਮੀਨਸ ਕਪਲ ਯਾਰ, ਇਹ ਥੋੜੀ ਨਾ ਕਿ ਬੁੱਢਾ ਬੁੱਢੀ ਹੋ ਗਏ ਆ ਬਸ ਠੀਕ ਹੈ ਜੀ, ਅਗਲੇ ਵਿਆਹ ਨਹੀਂ, ਅਗਲੇ ਹਸਬੈਂਡ ਵਾਈਫ ਆ ਯਾਰ। ਸਵਾਦ ਆ ਲਓ ਤਾਂ ਲੋਕੀ ਆਪਣੇ ਕੁੱਤਿਆਂ ਨੂੰ ਵੀ ਨਾਲ ਘੁਮਾਉਂਦੇ ਆ ਬ్రో, ਸਾਡੇ ਨਿਆਣਿਆਂ ਨੂੰ ਨ- ਨਾਲ ਲੈ ਕੇ ਜਾਣ ਨੂੰ ਡਰਦੇ ਆ। ਇਹ ਆਪਣੇ ਬਾਈ ਜੀ ਕੈਨੇਡਾ ਦੇ ਬੀਚ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਫੈਮਲੀਜ਼ ਵਗੈਰਾ ਆਉਂਦੀਆਂ ਹੈਗੀਆਂ ਆ, ਕਿਸੇ ਦਾ ਬਰਥਡੇ ਆ, ਕਿਸੇ ਦਾ ਕੋਈ ਫੰਕਸ਼ਨ ਆ, ਕਿਸੇ ਦਾ ਕੋਈ ਆ, ਸੈਲੀਬ੍ਰੇਟ ਕਰਦੇ ਆ ਯਾਰ ਅਗਲੇ, ਇੰਜੋਏ ਕਰਦੇ ਆ। ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਹੋਰ ਬੰਦੇ ਨੇ ਕੁਛ ਨਾਲ ਥੋੜ੍ਹਾ ਲੈ ਜਾਣਾ ਯਾਰ ਦੁਨੀਆ 'ਚ, ਕਿਸੇ ਨੇ ਕੁਛ ਨਾਲ ਲੈ ਜਾਣਾ? ਚਿੱਲ ਕਰੋ। ਆਹ ਤਾਂ ਆਪਣੇ ਪੰਜਾਬੀ ਵੀ ਫੈਮਿਲੀ ਵੀ ਤੁਰੀ ਹੋ ਪੰਜਾਬੀ, ਪੂਰੀ ਗੱਲਬਾਤ ਆ ਬਾਈ ਜੀ। ਸੋ ਜਿੱਥੇ ਪਾਣੀ ਖਤਮ ਹੁੰਦਾ ਆ, ਠੀਕ ਹੈ ਜੀ ਯਾਰ, ਕੋਈ ਇੱਧਰ ਵੀ ਹੈਗਾ ਆ, ਇੱਧਰ ਵੀ ਲਾਈਕ ਜਿੱਦਾਂ ਬੱਚਿਆਂ ਵਾਸਤੇ ਹੈਗਾ ਆ, ਤੁਸੀਂ ਬੱਚਿਆਂ ਨੂੰ ਘੁਮਾ ਫਿਰਾ ਸਕਦੇ ਹੋ, ਆਪਣੇ ਡੌਗਸ ਵਗੈਰਾ ਨੂੰ ਕਰ ਸਕਦੇ ਹੋ।
ਚੇਅਰਸ ਨੇ, ਟੇਬਲ ਲੱਗੇ ਹੋਏ ਨੇ, ਤੁਸੀਂ ਬਹਿ ਕੇ ਖਾ ਸਕਦੇ ਹੋ, ਇੰਜੋਏ ਕਰ ਸਕਦੇ ਹੋ, ਮਿਊਜ਼ਿਕ ਚਲਾ ਸਕਦੇ ਹੋ। Then ਇਹ ਹੈਗਾ ਹੈਮਿਲਟਨ ਬੀਚ ਟ੍ਰਾਇਲ, ਠੀਕ ਹੈ। ਇੱਥੇ ਟ੍ਰੇਲ ਹੁੰਦੀਆਂ ਨੇ ਡਿਫਰੈਂਟ ਡਿਫਰੈਂਟ, ਜਿਹੜੀਆਂ ਨਾ ਨਾਲ ਨਾਲ ਜਾਂਦੀਆਂ ਨੇ, ਤਾਂ ਇਹ ਬਿਲਕੁਲ ਬੀਚ ਦੇ ਕੰਢੇ ਕੰਢੇ ਤੇ ਨਾਲ ਨਾਲ ਜਾਣਗੀਆਂ ਤੇ ਤੁਸੀਂ ਵੇਖ ਸਕਦੇ ਹੋ ਮਤਲਬ ਕਿੰਨਾ ਸਾਫ ਸੁਥਰਾ ਰਸਤਾ, ਲੋਕੀ ਇੱਥੇ ਵਾਕ ਕਰ ਰਹੇ ਨੇ, ਹਨਾ। ਮਤਲਬ ਲੋਕ
ਆਪਣੇ ਡੌਗਸ ਨੂੰ ਲੈ ਕੇ ਆਉਂਦੇ ਨੇ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ। ਇਨਵਾਇਰਨਮੈਂਟ ਆ ਯਾਰ ਵਧੀਆ ਲਾਈਕ ਨਾ, ਮਤਲਬ ਠੀਕ ਹੈ, ਜਿਹੜੇ ਨਾਲ ਹੀ ਇਹਦੇ ਸਿਟੀ ਹੈਗੀ ਇੱਧਰ ਨੂੰ, ਠੀਕ ਹੈ।
ਬੜੀ ਸ਼ਾਂਤੀ ਫੀਲ ਹੁੰਦੀ ਹੈ ਕਿ
ਜਿੰਨੇ ਸਿਟੀ ਦਾ ਘੁੰਮਣਾ, ਸਿਟੀ ਦਾ ਇੰਜੋਏ ਕਰੋ, ਲਾਈਕ ਸ਼ਾਮ ਨੂੰ ਮਾਰਨਿੰਗ ਮਤਲਬ ਇੱਥੇ ਆ ਜਾਂਦਾ। ਲਾਈਕ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਇੰਜੋਏ ਕਰ ਰਹੇ ਨਾ ਅਗਲੇ ਯਾਰ। ਇਹ ਨਹੀਂ ਕਿ ਸਾਰਾ ਸਾਰਾ ਕੁਝ ਸਿਟੀ ਨਹੀਂ ਹੈਗਾ, ਮਤਲਬ ਇੱਥੇ ਆਣ ਕੇ ਬੰਦਾ ਇੱਕ ਵਧੀਆ, ਤੁਹਾਨੂੰ ਪਤਾ ਵਧੀਆ ਬੰਦੇ ਨੂੰ ਹਵਾ ਮਿਲਦੀ ਆ, ਸਵਾਦ ਮਿਲਦਾ।
ਰਿਲੈਕਸ ਰਿਲੈਕਸ ਹੋ ਜਾਂਦੇ ਆ।
ਲਓ, ਲੋਕੀ ਸਾਈਕਲਿੰਗ ਵਗੈਰਾ ਕਰਦੇ ਆ।
ਲੋਕੀ ਕਹਿੰਦੇ ਨਾ ਇੱਥੇ ਸਟ੍ਰੈਸ ਬਹੁਤ ਆ, ਉੱਥੇ ਵੀ ਸਟ੍ਰੈਸ ਬਹੁਤ ਆ, ਬਟ ਇੱਥੇ ਰਿਲੈਕਸ ਕਰਦੇ ਲੋਕੀ।
ਇੱਥੇ ਆ ਬੈਠੋ ਯਾਰ, ਇਹ ਸਾਡੇ ਵਾਸਤੇ ਇੱਥੇ ਬੈਠੋ, ਬਹਿ ਕੇ ਗੱਪਾਂ ਛੱਪਾਂ ਮਾਰੋ ਆਪਣੇ ਕਪਲਸ ਨਾਲ, ਆਪਣੇ ਮ- ਆਪਣੇ ਮੋਮ ਡੈਡ ਨਾਲ, ਆਪਣੀ ਫੈਮਿਲੀ ਨਾਲ ਬਹਿ ਕੇ ਬੰਦਾ ਇੰਜੋਏ ਕਰਦਾ, ਗੱਪਾਂ ਛੱਪਾਂ ਮਾਰਦਾ, ਕੋਈ ਡਿਸਕਸ। ਇੱਧਰ ਨਾਲ ਹੀ ਪਾਣੀ ਹੈ, ਆਹ ਦੇਖੋ, ਆਹ ਨਾਲ ਹੀ ਪਾਣੀ ਹੈ, ਇੱਧਰ ਬੀਚ ਆ।
ਤਾਂ ਹੀ ਤੁਹਾਨੂੰ ਟ੍ਰੇਲ ਕਹਿੰਦੇ ਨੇ।
That's why ਬਹੁਤ ਵਧੀਆ ਯਾਰ, ਮਤਲਬ ਲਾਈਕ ਯਾਰ ਲਾਈਫ 'ਚ ਨਾ ਜੇ ਬੰਦੇ ਨੇ ਆਉਣਾ ਆ, ਠੀਕ ਹੈ, ਪੈਸਾ, money is not everything bro, ਸਹੀ ਆ। ਨਾਲ ਇੱਥੇ ਆਣ ਕੇ ਇੰਜੋਏ ਕਰੋ, ਠੀਕ ਆ, ਸਵਾਦ ਲਓ ਜ਼ਿੰਦਗੀ ਦਾ, ਪੈਸਾ ਵੀ ਕਮਾਓ ਬਟ ਨਾਲ ਨਾਲ ਲਾਈਫ ਵੀ ਆਪਣਾ ਵਧੀਆ ਇੰਜੋਏ ਕਰੋ ਮੇਰਾ ਭਰਾ।